ਮੇਰਾ ਪ੍ਰੋਗਰਾਮ ਕੀਤਾ, ਮੈਨੂੰ ਸੱਦਣਾ ਹੀ ਨਹੀਂ, ਤੇ ਮੈਨੂੰ ਸੱਦਣਾ ਜ਼ਰੂਰੀ ਸੀ ਫਿਰ।
ਅੱਜ ਸ਼ੁਰੂਆਤ ਕਰਨ ਦੇ ਲਈ ਸਾਡੇ ਕੋਲ ਮਾਨਯੋਗ ਐਮਐਲਏ ਡੇਰਾ ਬਾਬਾ ਨਾਨਕ ਸਰਦਾਰ ਗੁਰਦੀਪ ਸਿੰਘ ਜੀ ਰੰਧਾਵਾ ਤੇ ਉਹਨਾਂ ਦੇ ਨਾਲ ਉਹਨਾਂ ਦੇ ਟੀਮ ਦੇ ਮੈਂਬਰ ਤੇ ਮੇਰੇ ਵਿਭਾਗ ਦੇ ਸਾਥੀ ਤੇ ਸੂਝਵਾਨ ਕਿਸਾਨ ਵੀਰੋ, ਫਤਿਹ ਸਾਂਝ ਪਾਉਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡਾ ਮਾਰਿਆ ਗਿਆ, 90 ਦੇ ਕਰੀਬ ਸਾਡੇ ਪਿੰਡ ਜਿਹੜੇ ਆ ਬੁਰੀ ਤਰ੍ਹਾਂ ਪ੍ਰਭਾਵਿਤ ਹੋਏ, ਪਰ ਤੁਹਾਡੇ ਇਸ ਬਲਾਕ ਦੀ ਜਿਹੜੀ ਖੇਤੀਬਾੜੀ ਵਿਭਾਗ ਦੀ ਟੀਮ ਆ, ਉਹਨਾਂ ਨੇ ਆਪਣੀ ਸੁਹਿਰਦ ਕੋਸ਼ਿਸ਼ ਕਰਦਿਆਂ ਆਪਣੇ ਸਭ ਤੋਂ ਵੱਧ ਜ਼ਿਮੀਂਦਾਰਾਂ ਦਾ ਇਹ ਅਪਲਾਈ ਕਰਾਇਆ। ਜਿੰਨੇ ਸਾਡੇ EMPLOYEE ਪਿੰਡ ਪਿੰਡ ਜਾ ਕੇ ਵੀ ਅਪਲਾਈ ਕਰਕੇ ਆਏ ਆ, ਦਫ਼ਤਰਾਂ 'ਚ ਵੀ ਬੈਠ ਕੇ ਅਪਲਾਈ ਕੀਤਾ ਤੇ ਇਸ ਵੇਲੇ ਪੰਜਾਬ ਦੇ ਵਿੱਚ ਸਭ ਤੋਂ ਵੱਧ ਆਪਣੇ ਏਰੀਏ ਦੇ ਜਿਹੜੇ ਉਹ ਐਪਲੀਕੇਸ਼ਨਾਂ ਜਿਹੜੀਆਂ ਆਈਆਂ ਨੇ। ਮੇਰੀ ਕਿਸਾਨ ਵੀਰਾਂ ਨੂੰ ਇੱਕ ਅਪੀਲ ਆ ਕਿ ਕਣਕ ਦੀ ਬਿਜਾਈ, ਚਾਹੇ ਬੀਜ ਦੀ ਅੱਜ ਸ਼ੁਰੂਆਤ ਹੋ ਗਈ ਆ, ਕਣਕ ਦੀ ਬਿਜਾਈ ਅਜੇ ਹਫ਼ਤੇ ਕੁ ਤੱਕ ਕਰਨ, ਕਿਉਂਕਿ ਸਮਾਂ ਜਿਹੜਾ ਅਜੇ ਗਰਮੀ ਆ ਤੇ ਕਣਕ ਜਿਹੜੀ ਆ ਉਹ ਛੇਤੀ ਫੁੱਲ ਜਾਂਦੀ ਆ, ਮੁੜ ਕੇ ਨਿਕਲ ਆਉਂਦੀ ਆ। ਅਜੇ ਪਹਿਲਾ ਪੰਦਰਵਾੜਾ ਜਾਂ ਨਵੰਬਰ ਦਾ ਉਹ ਢੁਕਵਾਂ ਸਮਾਂ ਵਾ। ਇਹਦੇ ਬਾਰੇ ਹੋਰ ਵੀ ਡਿਟੇਲ ਦੇ ਵਿੱਚ ਆਪਾਂ ਫੇਰ ਵੀ ਗੱਲ ਕਰ ਸਕਦੇ ਆ। ਐਮਐਲਏ ਚਲੋ।
ਬਸ ਠੀਕ ਹੈ ਨਾ, ਥੋੜਾ ਜਿਹਾ ਆਪਣਾ ਨੇਤਾ ਜੀ। ਰਹਿਣ ਦੇ, ਬਸ ਠੀਕ ਹੈ।
ਹੋਰ ਆਏ, ਜਿਵੇਂ ਜਿਵੇਂ ਡਿਮਾਂਡ ਹੋਈ, ਬੀਜ ਦੀ ਕਮੀ ਕੋਈ ਨਹੀਂ ਹੈ। ਪਰ ਮੇਰੀ ਬੇਨਤੀ ਇਹ ਆ ਕਿ ਇਹ ਬੀਜ ਚਾਹੇ ਫ੍ਰੀ ਆ, ਪਰ ਇਹਦੀ ਕਿਤੇ ਨਾ ਕਿਤੇ ਸਰਕਾਰ ਨੇ ਪੇ ਕੀਤਾ ਹੈ ਤੇ ਇਹਦਾ ਆਪਾਂ ਬੜੇ ਤਰੀਕੇ ਨਾਲ ਜਿਹੜੀ ਅਸੀਂ ਵੰਡ ਕਰਨੀ।
ਹਾਂਜੀ ਸਰ।
ਹਾਂਜੀ।
ਅੱਜ ਪਿਛਲੇ ਦਿਨੀਂ ਜਿਹੜੇ ਹੜ੍ਹ ਪ੍ਰਭਾਵਿਤ ਇਲਾਕੇ ਕਰਕੇ ਬਹੁਤ ਸਾਰੇ ਜ਼ਿਮੀਂਦਾਰਾਂ ਦਾ ਨੁਕਸਾਨ ਹੋਇਆ, ਉਹਦੇ ਸਬੰਧ ਚ ਅੱਜ ਬਲਾਕ ਖੇਤੀਬਾੜੀ ਅਫਸਰ ਡੇਰਾ ਬਾਬਾ ਨਾਨਕ ਵਿਖੇ ਜਿਹੜੇ ਆਪਾਂ ਅੱਜ ਸ਼ੁਰੂਆਤ ਜਿਹੜੀ ਆਮ ਆਦਮੀ ਪਾਰਟੀ ਨੇ ਕੀਤੀ ਸੀਗੀ, ਸਾਰੇ ਕਿਸਾਨਾਂ ਨੂੰ ਪੰਜਾਬ 'ਚ 5 ਲੱਖ ਹੈਕਟੇਅਰ ਜਿਹੜਾ ਵਾ ਨੁਕਸਾਨ ਹੋਇਆ, ਉਹਦਾ ਬੀਜ ਜਿਹੜਾ ਫ੍ਰੀ ਦੇਣਾ ਕਿਸਾਨਾਂ ਨੂੰ। ਉਹਦੇ ਸਬੰਧ 'ਚ ਅੱਜ ਆਪਾਂ ਡੇਰਾ ਬਾਬਾ ਨਾਨਕ 'ਚ ਮੇਰੇ ਨਾਲ ਸਾਰੇ ਖੇਤੀਬਾੜੀ ਅਫਸਰ ਸਾਹਿਬਾਨ ਤਾਂ ਸਮੁੱਚੇ ਕਿਸਾਨ ਵੀਰ ਤਾਂ ਆਮ ਆਦਮੀ ਪਾਰਟੀ ਦੇ ਮੇਰੇ ਸਾਥੀ ਨਾਲ ਖੜੇ ਨੇ। ਅੱਜ ਆਪਾਂ ਸ਼ੁਰੂਆਤ ਕਰ ਦਿੱਤੀ ਆ ਬੀਜ ਵੰਡਣ ਦੀ। ਲਗਭਗ 2800 ਤੋੜਾ ਜਿਹੜਾ ਇੱਕ ਉਹ ਅੱਜ ਸਾਡਾ ਇੱਥੇ ਹੈਗਾ, ਉਹ ਆਪਾਂ ਵੰਡਣਾ ਹੈ। ਜਿਵੇਂ ਮੇਰੇ ਤੋਂ ਪਹਿਲਾਂ ਆਪਣੇ ਖੇਤੀ ਮਾਹਰਾਂ ਨੇ ਦੱਸਿਆ ਕਿ ਸਮਾਂ ਜੇ ਕਣਕ ਦੀ ਬਿਜਾਈ 'ਚ ਕਾਫੀ ਆ, ਜੇ ਆਪਾਂ ਇੱਕ ਹਫ਼ਤੇ ਬਾਅਦ ਕਣਕ ਬੀਜਾਂਗੇ ਤਾਂ ਵਧੀਆ ਸਮਾਂ ਆ ਜਾਏਗਾ ਖੇਤੀ ਦੀ ਬਿਜਾਈ, ਕਣਕ ਦੀ ਬਿਜਾਈ ਕਰਨ ਦਾ। ਇਸ ਕਰਕੇ ਕਿਸਾਨ ਭਰਾਵਾਂ ਨੂੰ ਇਹ ਕਿ ਬੇਫਿਕਰ ਹੋ ਜਾਓ, ਸਾਰਿਆਂ ਨੂੰ ਡੀਏਪੀ ਖਾਦ ਵੀ ਮਿਲੇਗੀ, ਬੀ ਵੀ ਮਿਲੇਗਾ। ਕਿਸੇ ਪ੍ਰਕਾਰ ਦੀ ਕਿਸੇ ਕਿਸਾਨ ਨੂੰ ਕੋਈ ਜਿਹੜੀ ਉਹਦੀ ਕਮੀ ਪੇਸ਼ੀ ਨਹੀਂ ਆਉਣ ਦੇਗੀ ਸਰਕਾਰ। ਇਸ ਕਰਕੇ ਹੌਸਲਾ ਰੱਖੋ, ਸਾਰਿਆਂ ਦੀ ਕਣਕ ਵੀ ਬਚਾਉਣੀ ਆ, ਹੋਰ ਵੀ ਜਿਹੜੇ ਮੁਆਵਜ਼ੇ ਤੁਹਾਨੂੰ ਦੇਣੇ ਨੇ, ਸਾਰਾ ਕੁਝ ਆਮ ਆਦਮੀ ਪਾਰਟੀ ਨੇ ਤੁਹਾਡੇ ਲਈ ਕਰਨਾ। ਮੈਂ ਜਿਹੜੀ ਮੇਰੀ ਸਮੁੱਚੀ ਟੀਮ ਆ ਖੇਤੀਬਾੜੀ ਦੀ, ਇਹਨਾਂ ਬਹੁਤ ਵੱਡਾ ਉਪਰਾਲਾ ਕਰਕੇ ਪਿੰਡ-ਪਿੰਡ ਜਾ ਕੇ ਜ਼ਿਮੀਂਦਾਰਾਂ ਦੇ ਫਾਰਮ ਭਰਵਾ ਕੇ, ਮੇਰੇ ਖਿਆਲ ਪੰਜਾਬ ਚੋਂ ਪਹਿਲੇ ਨੰਬਰ ਤੇ ਡੇਰਾ ਬਾਬਾ ਨਾਨਕ ਬਲਾਕ ਹੋਏਗਾ ਜਿਨ੍ਹਾਂ ਤੇ ਸਭ ਤੋਂ ਵੱਧ ਫਾਰਮ ਜਿਹੜੇ ਕਿਸਾਨਾਂ ਨੇ ਭਰੇ ਔਰ ਕਿਸਾਨਾਂ ਨੂੰ ਇਹਦਾ ਲਾਭ ਜਿਹੜਾ ਮਿਲਣ ਜਾ ਰਿਹਾ। ਇੰਨਾ ਕਹਿੰਦਾ ਸਾਰਿਆਂ ਦਾ ਧੰਨਵਾਦ, ਫਤਿਹ ਬੁਲਾਉਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।